ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਨੇ ਖੋਲ੍ਹੀ ਆਮ ਆਦਮੀ ਪਾਰਟੀ ਦੀ ਪੋਲ। ਆਮ ਆਦਮੀ ਪਾਰਟੀ ਕਿਸਾਨਾਂ ਲਈ ਕੀ ਕਰੇਗੀ ਅਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਕਿੰਨਾ ਕੁ ਮੁਆਵਜ਼ਾ ਐਕਚੁਅਲ ਦੇ ਵਿੱਚ, ਸੱਚਾਈ ਦੇ ਵਿੱਚ ਪੰਜਾਬ ਦੇ ਲੋਕਾਂ ਅਤੇ ਪੰਜਾਬ ਦੇ ਕਿਸਾਨਾਂ ਨੂੰ ਮਿਲੇਗਾ। ਪਹਿਲਾਂ ਆਪਾਂ ਗੱਲ ਸੁਣਦੇ ਹਾਂ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਅਤੇ ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ, ਕਿਸ ਤਰ੍ਹਾਂ ਉਹ ਆਮ ਆਦਮੀ ਪਾਰਟੀ ਨੂੰ ਬੇਨਕਾਬ ਕਰ ਰਹੇ ਹਨ।
ਮੁਆਵਜ਼ੇ ਮੂਵਜ਼ੇ ਤੋਂ ਸੁਣੋ, ਮੁਆਵਜ਼ੇ ਵਿਚਾਰੇ ਕਿੰਨੇ ਕਿੰਨੇ 25-25, 30-30 ਏਕੜ ਲੋਕਾਂ ਦੀ ਫਸਲ ਤਬਾਹ ਹੋ ਗਈ ਹੈ ਤੇ ਮੁਆਵਜ਼ਾ ਮਿਲਦਾ 5 ਕਿੱਲਿਆਂ ਦਾ। ਉਹ ਤੇ ਇੱਕ ਮਾੜਾ ਜਿਹਾ ਆਸਰਾ ਹੁੰਦਾ ਸਰਕਾਰਾਂ ਦਾ। ਮੁਆਵਜ਼ੇ ਨਾਲ ਵਿਚਾਰੇ ਜੱਟ ਦਾ ਕੋਈ ਉਹ ਪੂਰਤੀ ਥੋੜ੍ਹੀ ਹੁੰਦੀ ਹੈ, ਉਹ ਪੂਰਤੀ ਨਹੀਂ ਹੋ ਸਕਦੀ ਸਰ। ਤੁਹਾਨੂੰ ਪਤਾ ਨਹੀਂ ਇਹ ਜਿਹੜਾ ਸਿਸਟਮ ਹੈ ਨਾ, ਪਹਿਲਾਂ ਇਹਨੂੰ ਪਹਿਲਾਂ ਸਮਝੋ ਤੁਸੀਂ। 50 ਕਿੱਲੇ ਤੁਹਾਡੇ ਬਰਬਾਦ ਹੁੰਦੇ, ਤੁਹਾਨੂੰ ਮੁਆਵਜ਼ਾ 5 ਕਿੱਲਿਆਂ ਦਾ ਮਿਲਦਾ। 5 ਕਿੱਲੇ ਕੀ ਆ, 15,000 ਵੱਧ ਤੋਂ ਵੱਧ ਦੇ ਦੇਣਗੇ, 17,000 ਆ ਜੂ ਸਰਕਾਰ ਦੀ, ਸੈਂਟਰ ਗਵਰਨਮੈਂਟ ਨੇ ਹਦਾਇਤ ਕਰਨੀ ਹੈ ਸਾਨੂੰ ਵੀ 17 ਨਹੀਂ ਜੀ 20 ਦੇ ਦਿਓ, ਸਮਝਦੇ ਦੀ ਗੱਲ, 18 ਦੇ ਦਿਓ, ਇੰਨਾ ਦੇ ਦਿਓ। ਤਾਂ ਤੁਸੀਂ ਦੱਸੋ ਕਿਸਾਨ ਦਾ ਕਿੱਥੇ 20 ਕਿੱਲੇ ਝੋਨਾ ਸੀਗਾ ਤਾਂ ਉਹਦਾ 10 ਲੱਖ ਦਾ ਝੋਨਾ ਖਰਾਬ ਹੋ ਗਿਆ ਤਾਂ ਅਸੀਂ ਉਹਦੀ ਕਿੰਨੀ ਕੁ ਕਿੱਲੇ ਤੋਂ ਲੱਖ ਦੀ ਮਦਦ ਕਰਦੇ ਹਾਂ, ਮਦਦ ਹੀ ਹੈ ਨਾ ਥੋੜ੍ਹੀ ਜਿਹੀ, ਉਹਦੇ ਇੱਕ ਆਸਰਾ ਹੁੰਦਾ। ਇਹ ਕਿਸਾਨ ਜਦੋਂ ਵੀ ਉੱਠੂਗਾ, ਇਹਨੂੰ ਪਰਮਾਤਮਾ ਹੀ ਉਠਾ ਸਕਦਾ, ਇਹਦੀ ਮਿਹਨਤ ਨੇ ਇਹਨੂੰ ਉਠਾਉਣਾ। ਸਰਕਾਰਾਂ ਤੇ ਇੱਕ ਆਸਰੇ ਦਾ ਸਾਧਨ ਹੈ, ਸਰਕਾਰਾਂ ਤਾਂ ਕੰਮ ਕਰ ਰਹੀਆਂ ਜੋ ਅਸੀਂ ਕਰ ਰਹੇ ਹਾਂ, ਸਮਝੇ ਕਿ ਗੱਲ? ਮੁਆਵਜ਼ੇ ਦਾਂਗੇ, ਘਰਾਂ ਦਾ ਵੀ ਦਾਂਗੇ, ਖੇਤਾਂ ਦਾ ਦਾਂਗੇ, ਹਰ ਚੀਜ਼ ਦਾ ਦਾਂਗੇ, ਪਰ ਕੁਦਰਤ ਦੇ ਅੱਗੇ, ਪਰਮਾਤਮਾ ਦੇ ਅੱਗੇ ਅਰਦਾਸ ਹੈ ਕਿ ਇਹਨਾਂ ਨੂੰ ਫਿਰ ਬਲ ਬਖਸ਼। ਇਹ ਬਾਰ-ਬਾਰ ਡਿੱਗਦੇ ਆ, ਬਾਰ-ਬਾਰ ਉੱਠਦੇ ਆ, ਕਿਉਂਕਿ ਸਾਡੀ ਭੂਗੋਲਿਕ ਸਥਿਤੀ ਇਦਾਂ ਦੀ ਆ। ਕਈ ਵਾਰ ਸਾਨੂੰ ਜੰਗਾਂ ਦਾ ਸਾਹਮਣਾ ਕਰਨਾ ਪਿਆ, ਕਈ ਵਾਰ ਸਾਨੂੰ ਹੜ੍ਹਾਂ ਦਾ ਸਾਹਮਣਾ ਕਰਨਾ ਪਿਆ, ਪਰ ਇਹ ਸਾਡਾ
it means ਕਿ ਪੰਜਾਬ ਦੇ ਲੋਕ ਜਿਨ੍ਹਾਂ ਕੋਲ 20 ਕਿੱਲੇ ਜਾਂ 25 ਕਿੱਲੇ, 30 ਕਿੱਲੇ, 50 ਕਿੱਲੇ ਜਾਂ 100 ਕਿੱਲੇ ਜ਼ਮੀਨ ਹੈ, ਉਹਨਾਂ ਨੂੰ ਮੁਆਵਜ਼ਾ ਕਿੰਨਾ ਮਿਲੇਗਾ? ਸਿਰਫ 5 ਕਿੱਲਿਆਂ ਦਾ। ਇਹ ਖੁਦ ਆਮ ਆਦਮੀ ਪਾਰਟੀ ਦੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਨੇ। ਕੁਲਦੀਪ ਸਿੰਘ ਧਾਲੀਵਾਲ ਕਹਿ ਰਹੇ ਨੇ ਕਿ ਇਹ ਮੁਆਵਜ਼ਾ ਸਿਰਫ ਨਾਮ ਦਾ ਹੀ ਹੈ, ਕਿਸਾਨਾਂ ਨੂੰ ਖੁਦ ਆਪ ਨੂੰ ਉੱਠਣਾ ਪੈਣਾ ਹੈ, ਕਿਸਾਨਾਂ ਨੂੰ ਖੁਦ ਆਪਣੀ ਜ਼ਮੀਨ ਆਬਾਦ ਕਰਨੀ ਪੈਣਗੀ ਹੈ। ਉਹਨਾਂ ਕਿਹਾ ਜਿਹੜਾ ਸਰਕਾਰ ਵੱਲੋਂ ਬਣਦਾ ਹੈ ਉਹ ਦਿੱਤਾ ਜਾਵੇਗਾ, ਲੇਕਿਨ ਭੂਗੋਲਿਕ ਸਥਿਤੀ ਹੀ ਪੰਜਾਬ ਦੀ ਅਜਿਹੀ ਹੈ, ਕਦੇ ਜੰਗ ਦੀ ਮਾਰ ਥੱਲੇ ਆ ਜਾਂਦਾ ਹੈ, ਕਦੇ ਹੜ੍ਹਾਂ ਦੀ ਮਾਰ ਥੱਲੇ ਆ ਜਾਂਦਾ ਹੈ, ਕਦੇ ਕਰੋਨਾ ਵਾਇਰਸ ਦੀ ਮਾਰ ਥੱਲੇ ਆ ਜਾਂਦਾ ਹੈ। ਉਹਨਾਂ ਨੇ ਕਿਹਾ ਕਿ ਸਿਰਫ 5 ਤੋਂ 10 ਕਿੱਲਿਆਂ ਉੱਤੇ ਮੁਆਵਜ਼ਾ ਮਿਲੇਗਾ, ਬਾਕੀ ਮੁਆਵਜ਼ਾ ਨਹੀਂ ਦੇ ਸਕਦੀ ਸਰਕਾਰ, ਸਰਕਾਰ ਸਮਰੱਥ ਹੈ। ਲੱਗਦਾ ਹੈ ਕਿ ਜੋ ਬਿਆਨ ਦਿੱਤਾ ਗਿਆ ਹੈ ਕੁਲਦੀਪ ਸਿੰਘ ਧਾਲੀਵਾਲ ਦਾ, ਇਸ ਨੂੰ ਲੈ ਕੇ ਪੰਜਾਬ ਦੇ ਕਿਸਾਨਾਂ ਵੱਲੋਂ ਵਿਰੋਧ ਹੋਵੇਗਾ, ਕਿਉਂਕਿ ਪੰਜਾਬ ਦੇ ਕਿਸਾਨਾਂ ਨੇ ਆਲਰੇਡੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਵਾਰ-ਵਾਰ ਪੰਜਾਬ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਸੀਂ ਸਿਰਫ ਕੀ ਕੀਤਾ ਹੈ, ਊਠ ਦੇ ਮੂੰਹ ਦੇ ਵਿੱਚ ਜੀਰਾ ਦਿੱਤਾ ਹੈ, ਊਠ ਦੇ ਮੂੰਹ ਦੇ ਵਿੱਚ ਜੀਰਾ ਦਿੱਤਾ ਗਿਆ ਹੈ। 20,000 ਮੁਆਵਜ਼ੇ ਦੇ ਨਾਲ ਪੰਜਾਬ ਦੇ ਕਿਸਾਨਾਂ ਦੀ ਭਰਪਾਈ ਨਹੀਂ ਹੋਵੇਗੀ। ਤੇ ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਦੇ ਕਿਸਾਨ ਵਿਹਲੇ, ਨਿਕੰਮੇ, ਇਹ ਬਿਨਾਂ ਮਤਲਬ ਤੋਂ ਧਰਨੇ ਲਾਉਂਦੇ ਨੇ। ਤੇ ਹੁਣ ਵੇਖੋ ਪੰਜਾਬ ਦੇ ਕਿਸਾਨ ਦੇ ਹਾਲਾਤ ਕਿਵੇਂ ਨੇ, ਕਿਵੇਂ ਤਰਾਸਦੀ ਦੇ ਵਿੱਚੋਂ ਗੁਜ਼ਰ ਰਹੇ ਨੇ, ਕਿਵੇਂ ਤਬਾਹੀ ਦੇ ਮੰਜ਼ਰ ਜਿਹੜੇ ਨੇ ਪੰਜਾਬ ਦੇ ਲਗਭਗ 10 ਜ਼ਿਲ੍ਹਿਆਂ ਵਿੱਚ ਵੇਖੇ ਜਾ ਸਕਦੇ ਨੇ ਹੜ੍ਹਾਂ ਦੇ ਪਾਣੀ ਦੇ ਨਾਲ। ਧੰਨ ਜਿਹੜਾ ਹੈ ਉਹਨਾਂ ਸਮਾਜ ਸੇਵੀਆਂ ਦਾ, ਉਹਨਾਂ ਗਾਇਕਾਂ ਦਾ, ਉਹਨਾਂ ਫਿਲਮੀ ਐਕਟਰਾਂ ਦਾ, ਜਿਨ੍ਹਾਂ ਵੱਲੋਂ ਮਾਲੀ ਸਹਾਇਤਾ ਵੱਡੇ ਪੱਧਰ ਤੇ ਪੰਜਾਬ ਦੇ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ। ਧੰਨਵਾਦ।